ਤੁਹਾਡਾ ਜਨਮ ਦਿਨ ਮਨਾਉਣ ਜਾ ਰਹੇ ਹਾਂ। ਪ੍ਰਭੂ ਜੀ, ਇਸ ਨੂੰ ਚੰਗੀ ਪ੍ਰਤੀਤ ਨਾਲ ਰੱਖਣਾ। ਪ੍ਰਭੂ ਜੀ, ਜਿਨ੍ਹਾਂ ਨੇ ਇਸ ਵਿੱਚ ਪਾਰਟਿਸਪੇਟ ਕੀਤਾ ਹੈ, ਉਹਨਾਂ ਨੂੰ ਆਪਣੇ ਪਾਕ ਲਹੂ ਨਾਲ ਮਸਹ ਕਰਨਾ, ਆਪਣੇ ਹੱਥਾਂ ਦੇ ਵਿੱਚ ਰੱਖਣਾ। ਪ੍ਰਭੂ ਜੀ, ਤੁਸੀਂ ਇਸ ਨੂੰ, ਜੋ ਵੀ ਬੱਚੇ ਹਨ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਤਾਂ ਜੋ ਅੱਜ ਦੇ ਬਾਅਦ ਕੋਈ ਬਿਮਾਰ ਨਾ ਹੋਵੇ, ਕੋਈ ਖਾਲੀ ਝੋਲੀ ਨਾ ਲੈ ਕੇ ਜਾਵੇ, ਸਗੋਂ ਭਰ ਕੇ ਝੋਲੀ ਲੈ ਕੇ ਜਾਵੇ। ਮੰਗਦੇ ਹਾਂ ਤੁਹਾਡੇ ਜਿੰਦੇ ਤੇ ਜਲਾਲੀ ਨਾਮ ਵਿੱਚ, ਆਮੀਨ।
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਕੌਂਸਲਰ ਡਾਕਟਰ ਇੰਦਰਿਆਸ ਹੰਸ ਵੱਲੋਂ ਚਾਵਾਂ ਅਤੇ ਖੁਸ਼ੀਆਂ ਨਾਲ ਮਨਾਇਆ ਗਿਆ ਕ੍ਰਿਸਮਸ ਡੇ। ਕ੍ਰਿਸਚਨ ਯੁਵਾ ਮੋਰਚਾ ਦੇ ਪੰਜਾਬ ਚੇਅਰਮੈਨ ਅਤੇ ਕੌਂਸਲਰ ਡਾਕਟਰ ਇੰਦਰਿਆਸ ਹੰਸ ਦੇ ਪ੍ਰਬੰਧਾਂ ਹੇਠ ਪ੍ਰਭੂ ਯੀਸ਼ੂ ਮਸੀਹ ਜੀ ਦੇ ਜਨਮ ਦਿਹਾੜੇ ਅਤੇ ਨਵੇਂ ਸਾਲ ਦੀ ਆਮਦ ਨੂੰ ਸਮਰਪਿਤ ਲੁਧਿਆਣਾ ਮੁਹੱਲਾ ਧਾਰੀਵਾਲ ਵਿਖੇ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਦੀ ਆਰੰਭਤਾ ਛੋਟੇ ਬੱਚਿਆਂ ਵੱਲੋਂ ਪ੍ਰਾਰਥਨਾ ਕਰਨ ਉਪਰੰਤ ਕੀਤੀ ਗਈ। ਸਮਾਗਮ ਦੌਰਾਨ ਲੁਧਿਆਣਾ ਮੁਹੱਲਾ ਦੇ ਬੱਚਿਆਂ ਨੇ ਬਹੁਤ ਸ਼ਾਨਦਾਰ ਢੰਗ ਨਾਲ ਪ੍ਰਭੂ ਯੀਸ਼ੂ ਮਸੀਹ ਜੀ ਦੀ ਵਡਿਆਈ ਕਰਦੇ ਹੋਏ ਧਾਰਮਿਕ ਗੀਤਾਂ ਤੇ ਵਧੀਆ ਪਰਫਾਰਮੈਂਸ ਪੇਸ਼ ਕੀਤੀ। ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਫਾਦਰ ਜੋਸਫ ਪਰਿਆਟੀ ਅਤੇ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ ਗੁਰ ਇਕਬਾਲ ਸਿੰਘ ਮਾਹਲ, ਡਾਕਟਰ ਕਮਲਜੀਤ ਸਿੰਘ ਕੇਜੇ ਅਤੇ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਕੌਂਸਲਰ ਡਾਕਟਰ ਇੰਦਰਿਆਸ ਹੰਸ ਵੱਲੋਂ ਕਰਵਾਏ ਸਮਾਗਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਪ੍ਰਭੂ ਯੀਸ਼ੂ ਮਸੀਹ ਜੀ ਨੇ ਪਿਆਰ, ਮੁਹੱਬਤ, ਏਕਤਾ ਅਤੇ ਸੱਚ ਦਾ ਉਪਦੇਸ਼ ਦਿੱਤਾ। ਸਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਉਪਦੇਸ਼ ਨੂੰ ਧਾਰਦੇ ਹੋਏ ਮਾਨਵਤਾ ਨੂੰ ਪਿਆਰ ਕਰਨਾ ਚਾਹੀਦਾ ਹੈ ਅਤੇ ਨਫ਼ਰਤ, ਲੜਾਈ ਝਗੜੇ ਤੇ ਈਰਖਾ ਫੈਲਾਉਣ ਵਾਲਿਆਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਸਮਾਗਮ ਦੌਰਾਨ ਪਹੁੰਚੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ ਨਾਮਵਰ ਸ਼ਖਸੀਅਤਾਂ ਨੂੰ ਕੌਂਸਲਰ ਡਾਕਟਰ ਇੰਦਰਿਆਸ ਹੰਸ, ਪੈਰਸ ਹੰਸ ਅਤੇ ਸਮੁੱਚੀ ਟੀਮ ਵੱਲੋਂ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕੈਥੋਲਿਕ ਚਰਚ ਦੇ ਪ੍ਰਧਾਨ ਜੋਨ ਰਣੀਆ, ਕੌਂਸਲਰ ਪਵਨ ਅਬਰੋਲ, ਨੀਰਜ ਮਹਾਜਨ, ਸਾਬਾ ਭੱਟੀ, ਯੈਸ ਬੈਂਕ ਮੈਨੇਜਰ ਵਿਨੇ ਮਹਾਜਨ, ਡੈਨੀਅਲ ਭੱਟੀ, ਇੰਜੀਨੀਅਰ ਜੇਪੀ ਸਿੰਘ, ਦਲਜੀਤ ਸਿੰਘ ਛੋਟੇਪੁਰ, ਜਾਨੂ ਜਸਜੀਤ ਸਿੰਘ, ਸੁਖਦੇਵ ਸਿੰਘ ਚਾਹਲ, ਸਾਲੂ ਗੁਪਤਾ, ਸਰਪੰਚ ਜਤਿੰਦਰ ਜੱਜ, ਸਰਪੰਚ ਰਾਮ ਸਰੂਪ, ਸਰਪੰਚ ਰਾਜੂਵਾਲ, ਬੰਟੀ ਸ਼ਰਮਾ, ਜੈਲਦਾਰ ਰੋਹਿਤ ਪਪਲੂ, ਜਤਿੰਦਰ ਪਿੰਕਾ, ਮਨਪ੍ਰੀਤ ਬੁੱਟਰ, ਯੂਨਸ ਮਸੀਹ ਲੱਲੂ, ਮੈਡਮ ਅਲਵੀਨਾ, ਲਾਭਾ ਮਸੀਹ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਸਨ। ਸਮਾਗਮ ਦੌਰਾਨ ਅਤੁੱਟ ਲੰਗਰ ਵਰਤਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ, ਵੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਔਰ ਉਮੀਦ ਕਰਦੇ ਹਾਂ ਕਿ ਪ੍ਰਭੂ ਜੀ ਸਾਡੇ ਪੂਰੇ ਹਿੰਦੁਸਤਾਨ ਲਈ, ਪੂਰੀ ਦੁਨੀਆ ਲਈ, ਸਾਡੇ ਪੰਜਾਬ ਲਈ ਖੁਸ਼ੀਆਂ ਭਰਿਆ 2025 ਨਵਾਂ ਸਾਲ ਆਵੇ।
ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ। ਨਬੀਆਂ ਨੇ ਕਿਹਾ ਜੋ ਹਜ਼ਾਰਾਂ ਸਾਲ ਤੋਂ ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ। ਬਿਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਬਿਮਾਰਾਂ ਲਈ ਮਰਹਮ ਬਣ ਕੇ ਦੁਖੀਆਂ ਲਈ ਬਣ ਸਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਮਾਂ ਮਰੀਅਮ ਦੇ ਘਰ ਵਿੱਚ ਯਿਸੂ ਬਾਲਕ ਬਣ ਕੇ ਆਇਆ। ਵਿੱਚ ਹਨੇਰੇ ਰਹਿੰਦੇ ਸੀ ਜੋ ਸਭ ਨੂੰ ਰਾਹ ਵਿਖਾਇਆ। ਮਾਂ ਮਰੀਅਮ ਦੇ ਘਰ ਵਿੱਚ ਯਿਸੂ ਬਾਲਕ ਬਣ ਕੇ ਆਇਆ। ਵਿੱਚ ਹਨੇਰੇ ਰਹਿੰਦੇ ਸੀ ਜੋ ਸਭ ਨੂੰ ਰਾਹ ਵਿਖਾਇਆ। ਦੂਤ ਵੀ ਗਾਉਂਦੇ ਮਹਿਮਾ ਉਸ ਦੀ, ਝੂਮੇ ਜਗ ਸਾਰਾ। ਦੂਤ ਵੀ ਗਾਉਂਦੇ ਮਹਿਮਾ ਉਸ ਦੀ, ਝੂਮੇ ਜਗ ਸਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ। ਦਾਊਦ ਦੇ ਨਗਰ ਵਿੱਚ ਪੈਦਾ ਹੋ ਗਿਆ ਦੁਨੀਆ ਦਾ ਪਾਲਣਹਾਰਾ।
ਸਕਿਟ ਤੋਂ ਆਪ ਨੂੰ ਮੈਸੇਜ ਮਿਲਿਆ ਹੋਣਾ ਕਿ ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੀ ਜ਼ਿੰਦਗੀ ਚੋਂ ਕੱਢਦੇ ਹਾਂ ਤੇ ਸਾਡੇ ਹਾਲਾਤ ਕੀ ਹੋ ਜਾਂਦੇ ਆ। ਤੁਸੀਂ ਦੇਖ ਲਿਆ ਹਾਲਾਤ।
ਇੱਕ ਵਜੇ ਹੱਥ ਰੱਖੋ।
ਡੀਕਨ ਸਾਹਿਬ, ਨਾਲ ਹੋ ਜਾਓ, ਨਾਲ ਹੋ ਜਾਓ। ਓਕੇ ਜੀ।
ਮਾਰੋ ਫਿਰ ਇੱਕ ਵਾਰੀ ਜੈਕਾਰਾ ਪ੍ਰਭੂ ਦਾ। ਹਾਲੇਲੂਇਆ।
ਕਦੀ ਨਾਂ ਸੁਣਿਆ ਜੀ ਖਵਾਇਸ਼ ਕਿਸੇ ਦਾ? ਕੋਈ ਹੱਥ ਖੜਾ ਕਰ ਦੋ। ਮੇਰੀ ਗੁੱਡੀ ਦਾ ਨਾਂ ਖਵਾਇਸ਼ ਹੈ ਤੇ ਕੱਲ੍ਹ ਹੀ ਪ੍ਰਭੂ ਨੂੰ ਦਿੱਤੀ ਆ। ਮੈਂ ਤੇ ਪਹਿਲਾਂ ਆਪਣੇ ਸੰਗਠਨ ਦਲਤ ਸੁਰੱਖਿਆ ਸੈਨਾ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀ ਤੇ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਪਰਮੇਸ਼ਰ ਹਰੇਕ ਦੀਆਂ ਕੁੱਖਾਂ ਨੂੰ ਭਰੇ, ਹਰੇਕ ਦੇ ਘਰਾਂ ਦੇ ਵਿੱਚ ਰੌਣਕ, ਹੱਸਦੇ ਖੇਡਦੇ ਵਿਹੜੇ ਮਿਲਣ।
ਸਾਡੇ ਪੱਤਰਕਾਰ, ਸਾਡੇ ਵੀਰ ਰਣਜੀਤ ਜੀ, ਉਹਨਾਂ ਰੱਜੀ ਐਂਜਲ, ਜਿਨ੍ਹਾਂ ਨੇ ਸਾਰੇ ਬੱਚਿਆਂ ਨੂੰ ਪ੍ਰੋਗਰਾਮ ਤਿਆਰ ਕਰਾਇਆ, ਇਹਨਾਂ ਭੈਣਾਂ ਦਾ ਵੀ ਬੜਾ ਬੜਾ ਧੰਨਵਾਦ ਹੈ। ਅਸੀਂ ਤੁਹਾਡੇ ਵੱਲੋਂ ਗੱਲ ਕਰਦੇ ਹਾਂ ਬਾਅਦ ਚੋਂ, ਪਹਿਲਾਂ ਵੀਰ ਹੋਣਾਂ ਨੂੰ ਤੋਰ ਲਈਏ। ਸੋ ਸਾਡੇ ਵੀਰ ਪੱਤਰਕਾਰ ਰਣਜੀਤ ਜੀ, ਜੋ ਸਾਡੀ ਗੱਲ ਨੂੰ ਹਰ ਜਗ੍ਹਾ ਤੇ ਪਹੁੰਚਾਉਂਦੇ ਨੇ ਮੀਡੀਆ ਦੇ ਥਰੂ। ਦਾ ਵੀ ਇਹ ਕ੍ਰਿਸਚਨ ਯੁਵਾ ਮੋਰਚਾ ਦੇ ਪ੍ਰਧਾਨ ਮੈਡਮ ਤਮੰਨਾ ਜੀ ਹੈ, ਉਹਨਾਂ ਦੇ ਨਾਲ ਉਹਨਾਂ ਦੀ ਤਮੰਨਾ ਜੀ, ਪਲੀਜ਼ ਬੇਨਤੀ ਕਰਾਂਗਾ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਕ੍ਰਿਸਚਨ ਯੁਵਾ ਮੋਰਚਾ ਦੇ ਵਿੱਚ ਮੈਡਮ ਤਮੰਨਾ, ਫੌਜੀ ਸਾਹਿਬ ਹੈ, ਤੁਸੀਂ ਵੀ ਅੱਗੇ ਆ ਜਾਓ, ਆਪਣੀ ਟੀਮ ਨੂੰ ਨਾਲ ਲੈ ਆਓ, ਟੀਮ ਤੁਹਾਡੀ ਨਾਲ ਆ ਜਾਏ। ਸਾਡੇ ਵੀ, ਕਿਉਂਕਿ ਇਸ ਵਾਰ ਘੱਟੋ ਘੱਟ ਨਹੀਂ ਤੇ 40 ਕੇ 45 ਪੰਚ ਤੇ ਸਰਪੰਚ ਸਾਡੇ ਆਪਣੇ ਹੀ ਬਣੇ ਆ। ਇੱਕ ਵਾਰੀ ਜ਼ੋਰਦਾਰ ਉਹਨਾਂ ਦੇ ਤਾਲੀਆਂ ਉਹਨਾਂ ਦੇ ਸਰਪੰਚਾਂ ਦੇ ਨਾਂ ਦੇ ਨਾਲ। ਸੋ ਸਾਡੇ ਦਾਨੀਅਲ ਸਿੱਧੂ ਜੀ, ਉਹਨਾਂ ਨੂੰ ਵੀ ਬੇਨਤੀ ਹੈ, ਨਵੇਂ ਬਣੇ ਪੰਚ, ਐਸਜੀਪੀਸੀ ਦੇ ਪ੍ਰਧਾਨ ਮੇਰਾ ਵੀਰ ਮੈਨੇਜਰ ਵਿਨੇ ਜੀ, ਉਹ ਅੱਗੇ ਆ ਜਾਣ। ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੇ ਨਵੇਂ ਬਣੇ ਸਰਪੰਚ ਗੋਲੂ ਬੈਠੇ ਹੋਣ, ਉਹ ਵੀ ਸਟੇਜ ਤੇ ਹੋਣ। ਪਾਸਟਰ ਯੋਧਾ ਜੀ, ਲੈ ਲਓ ਪਾਸਟਰ।
ਸੋ ਮੈਂ ਦੱਸਣਾ ਚਾਹਾਂਗਾ ਕਿ ਸਾਬਾ ਭੱਟੀ ਜਿਹੜੇ ਨੇ, ਇਹਨਾਂ ਨੇ ਆਵਾਮ ਦੀ ਸੇਵਾ ਕੀਤੀ ਆ, ਕ੍ਰਿਸਚਨ ਭਾਈਚਾਰੇ ਦੀ ਸੇਵਾ ਕੀਤੀ ਆ। ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਇਹਨਾਂ ਨੇ ਆਪਣੇ ਕ੍ਰਿਸਚਨਾਂ ਨੂੰ ਕਿਸੇ ਵੀ ਗੱਲ ਦੇ ਉੱਤੇ, ਜੋ ਮੈਂ ਮੀਡੀਆ ਦੇ ਵਿੱਚ ਦੇਖਿਆ, ਇਲਾਕੇ ਦੇ ਵਿੱਚ ਦੇਖਿਆ, ਸਾਰੇ ਜਗ੍ਹਾ ਦੇ ਉੱਤੇ ਆਪਣਾ ਕਿਰਾਇਆ ਖਰਚ ਕੇ, ਆਪਣੀ ਗੱਡੀ 'ਚ ਤੇਲ ਵੀ ਆਪਣੇ ਕੋਲ ਪਵਾ ਕੇ, ਇਹ ਇੱਕ ਉੱਭਰਦਾ ਹੋਇਆ ਨੌਜਵਾਨ ਜੋ ਪੂਰੇ ਆਵਾਮ ਦੇ ਵਿੱਚ ਇਸ ਵਕਤ ਖੁਦਾ ਦੇ ਪ੍ਰਭੂ ਯਿਸੂ ਦੀ ਕਿਰਪਾ ਦੇ ਨਾਲ ਸੇਵਾਦਾਰ ਬਣ ਗਿਆ। ਔਰ ਮੈਂ ਚਾਹੁੰਦਾ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਇਸੇ ਤਰੀਕੇ ਦੇ ਨਾਲ ਚੱਲਦਾ ਰਹੇ। ਸੋ ਖੁਦਾ ਇਹਨਾਂ ਨੂੰ ਬਹੁਤ ਬਹੁਤ ਬਰਕਤ ਦੇ। ਸੋ ਮੈਨੇਜਰ ਸਾਹਿਬ ਦੇ ਵੱਲੋਂ ਮੈਂ ਦੱਸਾਂਗਾ ਕਿ ਯੈਸ ਬੈਂਕ ਦੇ ਜਿਹੜੇ ਮੈਨੇਜਰ ਸਾਹਿਬ ਬੈਠੇ ਨੇ, ਇਹਨਾਂ ਦੇ ਨਾਲ ਵੀ ਬਹੁਤ ਹੀ ਜ਼ਿਆਦਾ ਕ੍ਰਿਸਚਨ ਭਾਈਚਾਰੇ ਨੂੰ ਵੀ ਖੁਦਾ ਨੇ ਸਫਲਤਾ ਦਿੱਤੀ ਹੈ। ਸੋ ਸਾਰਿਆਂ ਨੂੰ ਜੈ ਮਸੀਹ ਦੀ।
ਜੀ। ਆਪਣੇ ਵੱਲੋਂ ਇੱਕ ਵਾਰੀ ਸਨਮਾਨ ਚਿੰਨ੍ਹ ਦੇਣਾ ਤੁਸੀਂ। ਸੋ ਮੈਂ ਸਿਕੰਦਰ ਵੀਰ ਨੂੰ ਬੇਨਤੀ ਕਰਾਂਗਾ। ਸਾਬਾ ਭੱਟੀ ਜੀ।
ਹਾਂਜੀ।
ਗੋਪੀ ਕੋਟ ਨੂੰ ਵੀ ਸਟੇਜ ਤੇ ਆਓ।
ਸਾਬਾ ਭੱਟੀ ਜਿਹੜਾ ਵਾ, ਇਹ ਮੇਰਾ ਬਹੁਤ ਹੀ ਕਲੋਜ਼ ਰਿਸ਼ਤੇਦਾਰ ਆ। ਰਿਸ਼ਤੇਦਾਰ ਤੇ ਸਾਰੇ ਬੜੇ ਨੇ, ਪਰ ਮੇਰੀ ਭੂਆ ਜੀ ਦਾ ਪੋਤਰਾ ਵਾ, ਸਕੀ ਮੇਰੀ ਭੂਆ ਜੀ ਦਾ ਪੋਤਰਾ ਵਾ ਸਾਬਾ ਭੱਟੀ।
ਡਾਕਟਰ ਸਾਹਿਬ, ਵਿੱਚ ਆਓ ਪਲੀਜ਼।
ਜੱਜ ਸਾਹਿਬ।
ਡਾਕਟਰ ਸਾਹਿਬ, ਵਿੱਚ ਆਓ ਪਲੀਜ਼।
ਜੱਜ ਸਾਹਿਬ।
ਬਿੱਟੂ ਜੀ ਅੱਗੇ ਆਓ। ਸੋ ਉਹਨਾਂ ਦੀ ਟੀਮ, ਸਾਬਾ ਭੱਟੀ ਜੀ ਬੜੀ ਲੇਟ ਆਏ ਆ, ਸਾਨੂੰ ਨਾਰਾਜ਼ਗੀ ਹੈ, ਕਰਾਂਗੇ ਗੱਲ ਇਹਨਾਂ ਨਾਲ ਬਾਅਦ ਚੋਂ।
ਭਾਜੀ, ਇੱਕ ਮਿੰਟ ਯਾਰ।
ਇੱਕ ਮਿੰਟ ਜੀ। ਭਾਜੀ।
ਇਸ ਤੋਂ ਬਾਅਦ ਮੇਰਾ ਵੀਰ ਬੱਲੀ।
ਐਮਸੀ ਸਾਹਿਬ ਇੰਦਰਿਆਸ ਜੀ, ਸਮਾਜ ਸੇਵਾਦਾਰ ਡਾਕਟਰ ਕੇ ਜੇ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਧਰਮਾਂ ਦੇ ਵਿੱਚੋਂ, ਪਾਰਟੀਆਂ ਦੇ ਵਿੱਚੋਂ ਇੱਥੇ ਆਏ ਹੋਏ ਮੇਰੇ ਸਤਿਕਾਰਯੋਗ ਭਰਾਵੋ, ਸਾਡੇ ਮਾਲ ਸਾਹਿਬ ਜੀ ਤੇ ਬਾਕੀ ਸਾਰੇ, ਬਹੁਤ ਸਾਰੇ ਭੈਣ ਭਰਾਵਾਂ ਇੱਥੇ ਪਹੁੰਚੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਵੱਡੇ ਦਿਨ ਦਾ ਬਹੁਤ ਬਹੁਤ ਵਧਾਈ ਦਿੰਦਾ ਹਾਂ। ਕ੍ਰਿਸਮਸ ਪਿਆਰ ਦਾ, ਏਕਤਾ ਦਾ, ਸ਼ਾਂਤੀ ਦਾ ਇੱਕ ਤਿਉਹਾਰ ਹੈ। ਪ੍ਰਭੂ ਯਿਸੂ ਮਸੀਹ ਸੰਸਾਰ 'ਚ ਆਇਆ ਤੇ ਸਾਨੂੰ ਸਿਖਾਇਆ ਹੈ ਕਿ ਖੁਦਾ ਤੁਹਾਨੂੰ ਪਿਆਰ ਕਰਦਾ ਹੈ, ਖੁਦਾ ਤੁਹਾਡੇ ਨਾਲ ਹੈ, ਉਹ ਤੁਹਾਡੇ ਦਿਲ ਦੇ ਵਿੱਚ ਹੈ। ਪਿਆਰਿਓ, ਜਦੋਂ ਇਨਸਾਨ ਇਨਸਾਨ ਨੂੰ ਪਿਆਰ ਕਰਦਾ ਹੈ, ਖੁਦਾ ਦਿਲ ਦੇ ਵਿੱਚ ਜਨਮ ਲੈਂਦਾ ਹੈ। ਜਦੋਂ ਇਨਸਾਨ ਇਨਸਾਨ ਨੂੰ ਪਿਆਰ ਕਰਦਾ ਹੈ, ਖੁਦਾ ਦਿਲ ਦੇ ਵਿੱਚ ਜਨਮ ਲੈਂਦਾ ਹੈ। ਜਦੋਂ ਇਨਸਾਨ ਇਨਸਾਨ ਨੂੰ ਨਫ਼ਰਤ ਕਰਦਾ ਹੈ, ਖੁਦਾ ਦਿਲ ਦੇ ਵਿੱਚ ਮਰ ਜਾਂਦਾ ਹੈ। ਜਦੋਂ ਅਸੀਂ ਪਿਆਰ ਕਰਦੇ ਹਾਂ, ਤੁਹਾਡੇ ਦਿਲ ਦੇ ਵਿੱਚ, ਮੇਰੇ ਦਿਲ ਦੇ ਵਿੱਚ ਖੁਦਾ ਜਨਮ ਲੈਂਦਾ ਹੈ। ਅਸੀਂ ਅੱਜ ਉਸ ਖੁਦਾ ਦਾ ਜਨਮ ਦਿਨ ਮਨਾਉਂਦੇ ਹਾਂ, ਜਿਸ ਖੁਦਾ ਨੇ ਇਨਸਾਨ ਨੂੰ ਇੰਨਾ ਪਿਆਰ ਕੀਤਾ ਕਿ ਉਸਨੇ ਆਪਣੇ ਇਕਲੌਤੇ ਬੇਟੇ ਨੂੰ ਸੰਸਾਰ 'ਚ ਘੱਲਿਆ। ਅੱਜ ਇਸ ਕ੍ਰਿਸਮਸ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਲੋਕ ਇੱਥੇ ਪਹੁੰਚੇ, ਨਾ ਸਿਰਫ ਈਸਾਈ ਲੋਕ, ਵੱਖ-ਵੱਖ ਧਰਮਾਂ ਦੇ ਵਿੱਚੋਂ ਸਾਰੇ ਇੱਥੇ ਪਹੁੰਚੇ ਨੇ। ਇਹ ਪਿਆਰ ਦਾ ਤਿਉਹਾਰ ਹੈ, ਨਫ਼ਰਤ ਦਾ ਨਹੀਂ। ਤੁਹਾਡੇ ਦਿਲ ਦੇ ਵਿੱਚ ਖੁਦਾ ਵਾਸ ਕਰਦਾ ਹੈ।
ਇਸ ਲਈ ਇੰਦਰਿਆਸ ਸਾਨੂੰ ਪਿਆਰ ਕੀਤਾ, ਸਾਨੂੰ ਇਸੇ ਸੱਦਿਆ, ਅਸੀਂ ਇੱਥੇ ਆਇਆ, ਅਸੀਂ ਇੰਦਰਿਆਸ ਨੂੰ ਪਿਆਰ ਕਰਦਾ ਹੈ। ਮਦਰ ਤਰੇਸਾ ਨੂੰ ਇੱਕ ਪੱਤਰਕਾਰ ਪੁੱਛਿਆ, "ਮਦਰ ਜੀ, ਤੁਸੀਂ ਕਿਉਂ ਇਹਨਾਂ ਗਰੀਬਾਂ ਦੀ, ਇਹਨਾਂ ਜ਼ਖਮੀ ਲੋਕਾਂ ਦੀ ਸੇਵਾ ਕਰਦੇ ਹੋ?" ਤੇ ਮਦਰ ਤਰੇਸਾ ਨੇ ਕਿਹਾ, "ਮੈਂ ਇਹਨਾਂ ਲੋਕਾਂ ਦੀ ਸੇਵਾ ਨਹੀਂ ਕਰਦਾ। ਇਹਨਾਂ ਜ਼ਖਮੀ ਲੋਕ, ਇਹ ਮੇਰਾ ਪ੍ਰਭੂ ਹੈ, ਇਹ ਮੇਰਾ ਪ੍ਰਭੂ ਯੀਸੂ ਹੈ। ਜਿਸ ਜ਼ਖਮੀ ਦਾ ਮੈਂ ਪੈਰ ਨੂੰ, ਜ਼ਖਮ ਨੂੰ ਮੈਂ ਧੋਂਦਾ ਹਾਂ, ਇਹ ਮੇਰੇ ਪ੍ਰਭੂ ਦੀ ਜ਼ਖਮ ਨੂੰ ਮੈਂ ਧੋਂਦਾ ਹਾਂ। ਇਸ ਗਰੀਬ ਦੇ ਵਿੱਚ ਮੈਂ ਮੇਰੇ ਪ੍ਰਭੂ ਯੀਸੂ ਨੂੰ ਵੇਖਦਾ ਹਾਂ। ਮੈਂ ਉਸ ਪ੍ਰਭੂ ਦਾ ਪਿਆਰ, ਮੈਂ ਪ੍ਰਭੂ ਨੂੰ ਮੈਂ ਪਿਆਰ ਕਰਦਾ ਹਾਂ, ਮੈਂ ਇਨਸਾਨ ਦਾ ਨਹੀਂ।" ਜਦੋਂ ਅਸੀਂ ਇਹਨਾਂ ਛੋਟੇ ਤੋਂ ਛੋਟੇ ਕਿਸੇ ਦੀ ਸੇਵਾ ਕਰਦਾ, ਲੋੜਵੰਦਾਂ ਦੀ ਮਦਦ ਕਰਦਾ, ਅਸੀਂ ਖੁਦਾ ਦੀ ਸੇਵਾ ਕਰਦੇ ਹਾਂ। ਜਦੋਂ ਅਸੀਂ ਲੋੜਵੰਦਾਂ ਨੂੰ ਅਣਦੇਖਾ ਕਰਕੇ ਰੱਬ ਰੱਬ ਦਾ ਨਾਮ ਦਿਨ ਰਾਤ ਕਰਦੇ ਹਾਂ, ਤਾਂ ਕੋਈ ਫਾਇਦਾ ਨਹੀਂ, ਇਹ ਸਭ ਵਿਅਰਥ ਹੈ। ਪੂਰਾ ਦਿਨ, ਪੂਰਾ ਰਾਤ ਰੱਬ ਰੱਬ ਲਓ ਅਤੇ ਆਪਣੇ ਬਜ਼ੁਰਗਾਂ ਨੂੰ ਨਫ਼ਰਤ ਕਰੋ, ਆਪਣੇ ਲੋੜਵੰਦਾਂ ਦੀ ਮਦਦ ਨਾ ਕਰੋ, ਖੁਦਾ ਦੀ ਪੂਜਾ ਨਹੀਂ ਹੁੰਦਾ, ਖੁਦਾ ਨੂੰ ਪਿਆਰ ਨਹੀਂ ਕਰ ਸਕਦਾ ਹੈ। ਖੁਦਾ ਉਦੋਂ ਖੁਸ਼ ਹੋ ਜਾਂਦਾ ਹੈ ਜਦੋਂ ਅਸੀਂ ਲੋੜਵੰਦਾਂ ਦੀ ਮਦਦ ਕਰਦੇ ਹਾਂ। ਅੱਜ ਇਸ ਵੱਡੇ ਦਿਨ ਦੇ ਮੌਕੇ ਤੇ ਖੁਦਾ ਸਾਨੂੰ ਇਹ ਸੰਦੇਸ਼ ਦਿੰਦਾ ਹੈ, ਪਿਆਰ ਕਰੋ, ਲੋੜਵੰਦਾਂ ਨੂੰ ਪਿਆਰ ਕਰੋ, ਉਹਨਾਂ ਦੀ ਸੇਵਾ ਕਰੋ, ਉਹਦੇ ਰਾਹੀਂ ਤੁਸੀਂ ਮੈਨੂੰ ਪਿਆਰ ਕਰੋ। ਮੈਂ ਇੰਦਰਿਆਸ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜਿੱਥੇ ਤੁਸੀਂ ਸਾਨੂੰ ਸਾਰਿਆਂ ਨੂੰ ਇਕੱਤਰ ਕੀਤਾ ਹੈ ਅਤੇ ਪ੍ਰਭੂ ਦਾ ਇਹ ਸੰਦੇਸ਼ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਹ ਪ੍ਰੋਗਰਾਮ ਦੀ ਆਯੋਜਿਤ ਕੀਤਾ। ਮੈਂ ਤੁਹਾਨੂੰ ਔਰ ਤੁਹਾਡੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੋ ਬੱਚੇ ਇੱਥੇ ਜੋ ਪ੍ਰੋਗਰਾਮ, ਵੱਖ-ਵੱਖ ਪ੍ਰੋਗਰਾਮ ਪੇਸ਼ ਕੀਤਾ ਹੈ, ਉਹਨਾਂ ਸਾਰੇ ਬੱਚਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਤੇ ਆਉਣ ਵਾਲਾ ਨਵਾਂ ਸਾਲ ਤੁਹਾਡਾ ਸਾਰਿਆਂ ਦੇ ਲਈ ਬਹੁਤ ਸਾਰੇ ਬਰਕਤ ਲੈ ਕੇ ਆਵੇ। Wish you all a very Merry Christmas and a Happy New Year. God bless you all.
ਬੈਠੀ ਸਾਰੀ ਸਾਧ ਸੰਗਤ ਜੀ ਨੂੰ ਹਾਲੇਲੂਇਆ, ਜੈ ਮਸੀਹ ਦੀ। ਸਾਰਿਆਂ ਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ। ਬਹੁਤ ਖੁਸ਼ੀ ਵਾਲਾ ਤਿਉਹਾਰ ਹੈ, ਬਹੁਤ ਪਿਆਰ ਵਾਲਾ ਤਿਉਹਾਰ ਹੈ, ਬਹੁਤ ਸ਼ਾਂਤੀ ਵਾਲਾ ਤਿਉਹਾਰ ਹੈ। ਪੂਰੇ ਵਰਲਡ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਮਨਾਇਆ ਜਾਂਦਾ।
ਔਰ ਪ੍ਰਭੂ ਯਿਸੂ ਮਸੀਹ ਜੀ ਪੂਰੇ ਵਰਲਡ ਦੇ ਹੀ ਰਾਜਾ ਨੇ। ਉਹਨਾਂ ਨੇ ਪੂਰੇ ਵਰਲਡ ਦੇ ਵਿੱਚ ਜਿਹੜੀ ਹੈ ਲੋਕੀ ਉਹਨਾਂ ਨੂੰ ਮੰਨਣ ਵਾਲੇ ਨੇ, ਲੋਕੀ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਧਾਰੀਵਾਲ ਸ਼ਹਿਰ ਜਿਹੜਾ ਹੈਗਾ, ਇੱਥੇ ਵੀ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕਾਂ ਦਾ ਇਹ ਹੈੱਡਕੁਆਟਰ ਹੈ। ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕ੍ਰਿਸਚਨ ਭਾਈਚਾਰੇ ਨੇ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਭਾਰਤ ਨੂੰ ਅੱਗੇ ਲਿਜਾਣ ਦੇ ਵਿੱਚ। ਉਹਨਾਂ ਨੇ ਇੱਥੇ ਆ ਕੇ ਜਿਸ ਤਰ੍ਹਾਂ ਵੀ ਆਉਣਾ ਹੋਇਆ, ਇੱਥੋਂ ਦਾ ਜਿਹੜਾ ਸਿਸਟਮ ਸੀਗਾ ਉਹਨੂੰ ਸਾਰਿਆਂ ਨੂੰ ਚੇਂਜ ਕੀਤਾ। ਸਭ ਤੋਂ ਵੱਡਾ ਸਿਸਟਮ ਜਿਹੜਾ ਸੀ ਉਹ ਐਜੂਕੇਸ਼ਨ ਦਾ ਸੀਗਾ। ਐਜੂਕੇਸ਼ਨ, ਜਿਹੜੇ ਲੋਕੀ ਸੀਗੇ ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਨੇੜੇ ਜਾਣ ਦਾ ਅਧਿਕਾਰ ਨਹੀਂ ਸੀਗਾ। ਉਹਨਾਂ ਨੇ ਸਿਸਟਮ ਤਿਆਰ ਕਰਕੇ ਸਭ ਤੋਂ ਪਹਿਲਾਂ ਪ੍ਰਭੂ ਨਾਲ ਜੋੜਿਆ। ਪ੍ਰਭੂ ਨਾਲ ਜੋੜਨ ਦੇ ਨਾਲ ਨਾਲ ਉਹਨਾਂ ਨੇ ਐਜੂਕੇਸ਼ਨ, ਔਰ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਨੇ ਲੋਕਾਂ ਦੀ ਸਿਹਤ ਲਈ, ਔਰ ਅੱਜ ਦਾ ਮਾਡਰਨ ਇੰਡੀਆ ਦਾ ਜਿਹੜਾ ਬੇਸ ਹੈ, ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਜਿਹੜਾ ਟਰਾਂਸਪੋਰਟ ਸਿਸਟਮ ਹੈ, ਜਿਹੜਾ ਇਰੀਗੇਸ਼ਨ ਸਿਸਟਮ ਹੈ, ਇਹ ਸਾਰਾ ਦਾ ਸਿਸਟਮ ਜਿਹੜਾ ਹੈਗਾ ਇਹ ਕ੍ਰਿਸਚਨ ਭਾਈਚਾਰੇ ਦੀ ਦੇਣ ਹੈ, ਅੰਗਰੇਜ਼ ਸਰਕਾਰਾਂ ਦੀ ਦੇਣ ਹੈ ਕਿ ਅੱਜ ਭਾਰਤ ਨੂੰ ਉਹਨਾਂ ਨੇ ਇੱਕ ਮਜ਼ਬੂਤ ਨੀਂਹ ਜਿਹੜੀ ਦਿੱਤੀ ਸੀਗੀ ਔਰ ਅੱਜ ਭਾਰਤ ਉਸ ਨੀਂਹ ਦੇ ਉੱਪਰ ਖੜਾ ਹੋ ਕੇ ਵਰਲਡ ਦੀ ਪਾਵਰ ਬਣਦਾ ਜਾ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਬਹੁਤ ਬਹੁਤ ਧੰਨਵਾਦ ਕਰਦਾ ਪਾਸਟਰ ਜੀ ਦਾ, ਫਾਦਰ ਸਾਹਿਬ ਦਾ, ਸਾਰਿਆਂ ਦਾ, ਔਰ ਜਿਨ੍ਹਾਂ ਨੇ ਏਡੀ ਵੱਡਾ ਸ਼ੋਭਾ ਯਾਤਰਾ ਕੱਢ ਕੇ ਲੋਕਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਪ੍ਰਭੂ ਯਿਸੂ ਮਸੀਹ ਦੇ ਨਾਲ ਮਿਲਾਇਆ ਔਰ ਉਹਨਾਂ ਤੋਂ ਆਸ਼ੀਰਵਾਦ ਦਵਾਇਆ। ਸਾਡਾ ਧਾਰੀਵਾਲ ਸ਼ਹਿਰ ਇਹ ਜਾਗਦੀ ਐਗਜ਼ਾਮਪਲ ਹੈ ਇੰਡੀਆ ਦੀ ਡਿਵੈਲਪਮੈਂਟ ਦੀ ਕਿ ਜਦੋਂ ਇੱਥੇ ਕ੍ਰਿਸਚਨ ਭਾਈਚਾਰੇ ਦੇ ਲੋਕ ਆਏ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਇੱਥੇ ਗਿਰਜਾ ਘਰ ਬਣਾ ਕੇ ਇੱਥੋਂ ਦੇ ਲੋਕਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ ਆਪਣੇ ਨਾਲ ਜੋੜਿਆ ਔਰ ਪ੍ਰਭੂ ਦੇ ਨਾਲ ਮਿਲਾਇਆ। ਉਹਦੇ ਨਾਲ ਨਾਲ 1902 ਦੇ ਵਿੱਚ ਮਿਸ਼ਨ ਸਕੂਲ ਬਣਾ ਦਿੱਤਾ ਐਜੂਕੇਸ਼ਨ ਲਈ। ਸਭ ਤੋਂ ਪੁਰਾਣਾ ਸਕੂਲ ਜਿਹੜਾ ਹੈਗਾ ਮਿਸ਼ਨ ਸਕੂਲ ਬਣਾਤਾ। ਉਹਦੇ ਨਾਲ ਹੀ 1924 ਦੇ ਵਿੱਚ ਇੱਥੇ ਮਿਸ਼ਨ ਹਸਪੀਟਲ ਬਣਾਤਾ। ਜਿਹੜੀਆਂ ਕਿਸੇ ਵੀ ਆਦਮੀ ਦੀ ਜਾਂ ਕਿਸੇ ਵੀ ਕੌਮ ਦੀ ਜਿਹੜੀ ਬੇਸਿਕ ਚੀਜ਼ਾਂ ਹੁੰਦੀਆਂ ਨੇ, ਉਹਨੂੰ ਅੱਗੇ ਵਧਣ ਲਈ ਜੋ ਚਾਹੀਦੀਆਂ ਹੈਗੀਆਂ, ਉਹਨਾਂ ਨੇ ਇੱਥੇ ਸਾਰਾ ਕੁਝ ਇਨਫਰਾਸਟ੍ਰਕਚਰ ਬਣਾ ਕੇ ਦਿੱਤਾ। ਔਰ ਅੱਜ ਵੀ ਜਿਹੜਾ ਹੈਗਾ ਸਾਡਾ ਧਾਰੀਵਾਲ ਦਾ ਨਾਮ ਜਿਹੜਾ ਹੈਗਾ ਉਹ ਦੂਰ ਦੂਰ ਤੱਕ ਲਿਆ ਜਾਂਦਾ, ਚੜ੍ਹਦੀ ਕਲਾ 'ਚ ਰਹਿੰਦਾ ਹੈਗਾ। ਮੈਂ ਪ੍ਰਭੂ ਯਿਸੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਇੱਕ ਵਾਰ ਫੇਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ। ਜੈ ਮਸੀਹ ਦੀ।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਆਪਣੀ ਨਗਰ ਕਮੇਟੀ ਵੱਲੋਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਦਾ ਵੀ ਇਸ ਤਰ੍ਹਾਂ ਹੀ ਸਾਰਿਆਂ 'ਚ ਸਾਡਾ ਪਿਆਰ ਬਣਾਈ ਰੱਖੇ ਤੇ ਨਵਾਂ ਸਾਲ ਜਿਹੜਾ ਉਹ ਸਾਡੇ ਵਾਸਤੇ ਬਹੁਤ ਖੁਸ਼ੀਆਂ ਭਰਿਆ ਹੋਏ ਤੇ ਸਾਡੇ ਤੇ ਆਪਣੀ ਪ੍ਰਭੂ ਯਿਸੂ ਮਸੀਹ ਸਾਰੇ ਲੁਧਿਆਣੇ ਮਹੱਲੇ ਤੇ ਜਿੰਨੇ ਵੀ ਇੱਥੇ ਆਏ ਉਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖਣ ਤਾਂ ਕਿ ਅਸੀਂ ਵਧੀਏ ਫੁੱਲੀਏ ਤੇ ਧਾਰੀਵਾਲ ਸ਼ਹਿਰ ਨੂੰ ਤਰੱਕੀਆਂ ਤੇ ਲੈ ਕੇ ਜਾਈਏ। ਹਾਲੇਲੂਇਆ, ਹਾਲੇਲੂਇਆ। ਜੈ।
ਸੋ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਬੇਟੇ ਨੂੰ ਵੀ ਮੈਂ ਕਾਲ ਕਰਾਂਗਾ ਕਿ ਪਲੀਜ਼ ਸਟੇਜ ਤੇ ਆਉਣ, ਜਿਹੜੇ ਕੈਨੇਡਾ ਤੋਂ ਆਏ ਆ ਸਪੈਸ਼ਲ, ਕਹਿੰਦੇ ਮੈਂ ਤੁਹਾਡਾ ਪ੍ਰੋਗਰਾਮ ਦੇਖਣ ਲਈ ਜਾਣਾ। ਇਸ ਵੀਰ ਵਾਸਤੇ ਜ਼ੋਰਦਾਰ ਤਾਲੀਆਂ ਮਾਰੋ, ਜ਼ੋਰਦਾਰ। ਆਓ ਅਸੀਂ, ਆਓ ਪਲੀਜ਼, ਅੱਗੇ ਆਓ ਅਸੀਂ। ਪ੍ਰਧਾਨ ਅਸ਼ਵਨੀ ਦੁੱਗਲ ਜੀ।
ਹਾਂਜੀ, ਦੁੱਗਲ ਸਾਹਿਬ।
ਅੱਜ ਦੇ ਇਸ ਮਹਾਨ ਦਿਨ ਦੇ ਉੱਪਰ ਮੇਰੇ ਛੋਟੇ ਵੀਰ ਡਾਕਟਰ ਇੰਦਰਿਆਸ ਹੰਸ ਜੀ, ਕੌਂਸਲਰ ਸਾਹਿਬ ਤੇ ਸਮੁੱਚਾ ਲੁਧਿਆਣਾ ਮੁਹੱਲੇ ਦੇ ਨਿਵਾਸੀ ਤੇ ਜਿੰਨੇ ਵੀ ਸ਼ਖਸੀਅਤਾਂ ਆਈਆਂ ਨੇ, ਮੈਂ ਸਾਰਿਆਂ ਨੂੰ ਆਪਣੇ ਵੱਲੋਂ ਇਸ ਮਹਾਨ ਦਿਨ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ। ਆਪਾਂ ਸਾਰੇ ਜਾਣਦੇ ਹਾਂ ਕਿ ਜੇ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ ਤੇ ਲੁਧਿਆਣਾ ਮੁਹੱਲੇ ਦੀਆਂ ਅਸੀਸਾਂ ਦਾ ਕਰਕੇ ਪਹੁੰਚਿਆ ਅੱਜ। ਜੇ ਅੱਜ ਪੰਜਾਬ ਦੇ ਵਿੱਚ ਮੈਨੂੰ ਜਾਣਦੇ ਨੇ, ਕਿਉਂਕਿ ਜਦੋਂ ਮੈਂ ਪਹਿਲੀ ਵਾਰ ਸਿਆਸਤ ਦੇ ਵਿੱਚ ਆਇਆ ਸੀ ਤੇ ਲੁਧਿਆਣੇ ਮੁਹੱਲੇ ਦੇ ਇੰਦਰਾਸ ਦੇ ਘਰ ਤੋਂ ਮੇਰੀ ਸਿਆਸਤ ਸ਼ੁਰੂ ਹੋਈ। ਤੁਸਾਂ ਸਾਰਿਆਂ ਦੁਆਵਾਂ ਕੀਤੀਆਂ, ਮੇਰੀ ਮਾਂ ਨੇ, ਮੇਰੀਆਂ ਭੈਣਾਂ ਨੇ, ਮੇਰੀਆਂ ਭਰਾਵਾਂ ਨੇ, ਸਾਰਿਆਂ ਦੁਆ ਕੀਤੀ ਤੇ ਮੈਨੂੰ ਅੱਜ ਇਹ ਮੁਕਾਮ ਮਿਲਿਆ ਪ੍ਰਭੂ ਯਿਸੂ ਦੀਆਂ ਅਸੀਸਾਂ ਦਾ ਕਰਕੇ। ਇਸ ਮਹਾਨ ਦਿਨ ਤੇ ਮੈਂ ਆਪਣੇ ਵੱਲੋਂ, ਮੇਰੇ ਨਾਲ ਜੋ ਮੇਰੇ ਸਾਥੀ ਆਏ ਨੇ, ਸਰਪੰਚ ਜੱਜ ਜੀ, ਮੁਕੇਸ਼ ਸੇਠ ਜੀ, ਜਤਿੰਦਰ ਜੀ, ਪ੍ਰੇਮ ਸਿੰਘ ਜੀ, ਹਨੀ ਜੈਲਦਾਰ ਜੀ ਤੇ ਹੋਰ ਜਿੰਨੇ ਵੀ ਸਾਥੀ ਸਾਰੇ ਆਏ ਨੇ, ਰਣਜੀਤ ਸਬਰਵਾਲ ਜੀ, ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਮੇਰੇ ਬੋਲਣ ਦਾ ਤੇ ਕੋਈ ਐਡੀ ਗੱਲ ਨਹੀਂ, ਕਿਉਂਕਿ ਜਦੋਂ ਸਾਡੇ ਫਾਦਰ ਜੀ ਬੋਲ ਗਏ ਨੇ, ਬੜਾ ਵਧੀਆ ਸੰਦੇਸ਼ ਦੇ ਕੇ ਗਏ ਨੇ ਕਿ ਅਸੀਂ, ਪ੍ਰਭੂ ਯਿਸੂ ਦਾ ਵੀ ਹੁਕਮ ਹੈ ਕਿ ਇੱਕ ਦੂਜੇ ਨੂੰ ਪਿਆਰ ਕਰੋ ਜਿਸ ਤਰ੍ਹਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਰਦਾ, ਕਿਉਂਕਿ ਪ੍ਰਭੂ ਦਾ ਇੱਕੋ ਸੰਦੇਸ਼ ਹੈ ਕਿ ਪਿਆਰ ਦੇ ਨਾਲ ਤੁਸੀਂ ਇਹ ਦੁਨੀਆ ਜਿੱਤ ਸਕਦੇ ਹੋ। ਮਾਫ ਕਰ ਦੇਣ ਦੀ ਜੇ ਸਭ ਤੋਂ ਕੋਈ ਵੱਡੀ ਮਿਸਾਲ ਦੁਨੀਆ ਦੇ ਵਿੱਚ ਦਿੱਤੀ ਹੈ ਤੇ ਪ੍ਰਭੂ ਯਿਸੂ ਨੇ ਦਿੱਤੀ ਹੈ, ਜਦੋਂ ਉਹਨਾਂ ਨੇ ਆਪਣੇ ਜਿਨ੍ਹਾਂ ਨੇ ਸੂਲੀ ਚੜਾਇਆ ਸੀ, ਉਹਨਾਂ ਨੂੰ ਵੀ ਉਹਨਾਂ ਨੇ ਮਾਫ ਕਰ ਦਿੱਤਾ।
ਹਾਲੇਲੂਇਆ।
ਮੇਰੇ ਨਾਲ ਅੱਜ ਉਚੇਚੇ ਤੌਰ ਤੇ ਮੇਰੇ ਛੋਟੇ ਵੀਰ ਮਰਵਾਹ ਸਾਹਿਬ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਤੇ ਇੰਦਰਿਆਸ ਜੀ ਵੱਲੋਂ ਵੀ ਧੰਨਵਾਦ ਕਰਦਾ ਕਿ ਉਹ ਸਾਡੇ ਇਸ ਮਹਾਨ ਦਿਨ ਦੇ ਉੱਪਰ, ਜਦੋਂ ਕਿ ਪਰਮਾਤਮਾ ਨੇ ਆਪਣਾ ਪੁੱਤਰ ਧਰਤੀ ਦੇ ਉੱਪਰ ਭੇਜਿਆ ਸਾਡੇ ਲੋਕਾਂ ਦਾ ਭਲਾ ਕਰਨ ਵਾਸਤੇ, ਇਸ ਮਹਾਨ ਦਿਨ ਦੇ ਉੱਪਰ ਜਿਹੜਾ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਦੋਂ ਪ੍ਰਭੂ ਯਿਸੂ ਪੈਦਾ ਹੋਏ ਤਾਂ ਇਹ ਪ੍ਰਮਾਤਮਾ ਵੱਲੋਂ ਇੱਕ ਗੈਬੀ ਸ਼ਕਤੀ ਆਈ ਸੀ ਕਿ ਇਹ ਮੇਰਾ ਪੁੱਤਰ ਹੈ ਤੇ ਇਹਦਾ ਰਾਜ, ਇਹਦਾ ਝੰਡਾ ਸਾਰੀ ਦੁਨੀਆ ਦੇ ਵਿੱਚ ਬੁਲੰਦ ਹੋਏਗਾ। ਆਪਾਂ ਸਾਰੇ ਗਵਾਹ ਹਾਂ ਇਸ ਗੱਲ ਦੇ ਕਿ ਜੇ ਸਭ ਤੋਂ ਵੱਧ ਪਹਿਲੇ ਨੰਬਰ ਤੇ ਜੇ ਕੋਈ ਝੰਡਾ ਬੁਲੰਦ ਹੈ ਤੇ ਪ੍ਰਭੂ ਯਿਸੂ ਦੇ ਸਾਰੇ ਉਪਾਸਕਾਂ ਦਾ, ਉਹਨਾਂ ਦੇ ਸੇਵਾਦਾਰਾਂ ਦਾ ਬੁਲੰਦ।
ਬਾਕੀ ਸਾਰੇ ਧਰਮ ਸਾਰੇ ਆਪੋ ਆਪਣੇ ਥਾਂ ਬੜਾ ਵਧੀਆ ਕੰਮ ਕਰਦੇ ਨੇ, ਸਮਾਜ ਸੇਵਾ ਕਰਦੇ ਨੇ, ਪਰ ਪਹਿਲੇ ਨੰਬਰ ਤੇ ਜੇ ਵਰਲਡ ਦੇ ਵਿੱਚ ਕੋਈ ਧਰਮ ਹੈ ਤੇ ਈਸਾਈ ਧਰਮ ਹੈ, ਕ੍ਰਿਸਚੀਅਨ ਧਰਮ ਹੈ ਅੱਜ ਦੀ ਤਰੀਕ ਦੇ ਵਿੱਚ। ਮੈਂ ਤੁਹਾਨੂੰ ਫੇਰ ਆਪਣੇ ਵੱਲੋਂ, ਆਪਣੇ ਮਾਲ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਪ੍ਰਭੂ ਯਿਸੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਆਪਣਾ ਮਿਹਰਾਂ ਭਰਿਆ ਹੱਥ ਸਾਰੀ ਦੁਨੀਆ ਦੇ ਉੱਪਰ ਬਣਾ ਕੇ ਰੱਖੋ, ਲੋਕਾਂ ਨੂੰ ਇੰਨਾ ਬਲ ਬਖਸ਼ੋ ਕਿ ਉਹ ਤੁਹਾਡੇ ਦੱਸੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਸਕਣ। ਹਾਲੇਲੂਇਆ, ਹਾਲੇਲੂਇਆ।